ਅੱਜ ਦੀ ਤਾਜ਼ਾ ਖਬਰ ਆਪਣੇ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਕਾਮੇਡੀਅਨ, ਜਿਨ੍ਹਾਂ ਦਾ ਫਿਲਮਾਂ ਦੇ ਵਿੱਚ ਬਹੁਤ ਜ਼ਿਆਦਾ ਰੋਲ ਸੀ, ਬਹੁਤ ਜ਼ਿਆਦਾ ਯੋਗਦਾਨ ਸੀ, ਜਨਤਾ ਨੂੰ ਹਸਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ, ਉਹ ਅੱਜ ਸਾਨੂੰ ਤੇ ਦੁਨੀਆ ਨੂੰ ਛੱਡ ਕੇ ਇਸ ਦੁਨੀਆ ਤੋਂ ਰਵਾਨਾ ਹੋ ਗਏ ਹਨ। ਕਹਿ ਰਹੇ ਨੇ ਕਿ ਉਹਨਾਂ ਦਾ ਕਾਫੀ ਦਿਨਾਂ ਤੋਂ ਹਸਪੀਟਲ ਵਿੱਚ ਚੱਲ ਰਿਹਾ ਸੀ ਇਲਾਜ ਤੇ ਅੱਜ ਖਬਰ ਆਈ ਹੈ ਕਿ ਉਹਨਾਂ ਦਾ ਦੇਹਾਂਤ ਹੋ ਚੁੱਕਾ ਹੈ। ਬਹੁਤ ਹੀ ਦੁਖਦਾਈ ਘਟਨਾ ਹੈ ਇਹ। ਰੱਬ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਪੰਜਾਬੀ ਇੰਡਸਟਰੀ ਨੂੰ ਵੀ ਬਹੁਤ ਵੱਡਾ ਨੁਕਸਾਨ ਹੋਇਆ ਹੈ, ਕਿਉਂਕਿ ਇਹ ਇਹੋ ਜਿਹੇ ਅਦਾਕਾਰ ਸੀ ਜਿਨ੍ਹਾਂ ਨੂੰ ਹਸਾਉਣ ਲਈ ਜ਼ਿਆਦਾ ਕੁਝ ਕਰਨਾ ਨਹੀਂ ਪੈਂਦਾ ਸੀਗਾ। ਉਹਨਾਂ ਨੂੰ ਦੇਖ ਕੇ ਦਰਸ਼ਕਾਂ ਦੇ ਮੁੱਖ 'ਤੇ ਖੁਦ ਬ ਖੁਦ ਹੀ ਸਮਾਈਲ ਆ ਜਾਂਦੀ ਸੀ। ਬਹੁਤ ਵੱਡਾ ਨੁਕਸਾਨ। ਇਹ ਸੀ ਅੱਜ ਦੀ ਵੱਡੀ ਤੇ ਦੁਖਦਾਈ ਘਟਨਾ।